ਫਾਜ਼ਿਲਕਾ ਦੇ ਚੌਕ ਘੰਟਾ ਘਰ ਦੇ ਵਿੱਚ ਈ ਰਿਕਸ਼ਾ ਖੜੀਆਂ ਹੁੰਦੀਆਂ ਤੇ ਈ ਰਿਕਸ਼ਾ ਚਾਲਕਾਂ ਵੱਲੋਂ ਅੱਜ ਰੋਸ ਵੀ ਜਤਾਇਆ ਗਿਆ। ਈ ਰਿਕਸ਼ਾ ਚਾਲਕਾਂ ਦਾ ਕਹਿਣਾ ਕਿ ਉਹਨਾਂ ਨੂੰ ਟ੍ਰੈਫਿਕ ਪੁਲਿਸ ਦੇ ਕਰਮਚਾਰੀ ਇੱਥੋਂ ਹਟਾ ਰਹੇ ਹੈ, ਜਦਕਿ ਇੱਥੇ ਲੱਗਣ ਵਾਲੀਆਂ ਰੇਹੜੀਆਂ ਵਾਲਿਆਂ ਨੂੰ ਕੁਝ ਨਹੀਂ ਕਿਹਾ ਜਾਂਦਾ ਅਤੇ ਹੋਰ ਵੀ ਲੋਕ ਇੱਥੇ ਨਜਾਇਜ਼ ਵਹੀਕਲ ਖੜੇ ਕਰਦੇ ਹਨ, ਉਹਨਾਂ ਨੂੰ ਵੀ ਕੁਝ ਨਹੀਂ ਕਿਹਾ ਜਾਂਦਾ, ਜਦਕਿ ਉਹਨਾਂ ਦੇ ਉੱਪਰ ਹੀ ਦਬਾਅ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਉਹਨਾਂ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲਿਆ। ਮਸਲਾ ਕੀ ਏ?
ਸਰ ਜੀ, ਅਸੀਂ ਆਏ ਹਾਂ ਘਰੋਂ ਰੋਟੀ ਕਮਾਉਣ ਵਾਸਤੇ, ਠੀਕ ਹੈ। ਹੁਣ ਆਏ ਹਾਂ, ਬਾਜ਼ਾਰ ਖੁੱਲਿਆ, ਮੋਲ ਚੱਲਿਆ ਤੇ ਅਸੀਂ ਆ ਕੇ ਗੱਡੀ ਲਾਈ ਹੈ।
ਹੂੰ ਹੂੰ ਹੂੰ
ਗੱਡੀ ਲਾ ਕੇ ਸਾਨੂੰ ਇੱਥੇ ਪੁਲਿਸ ਵਾਲਾ ਆਇਆ, ਕਹਿੰਦਾ ਲਾਇਓ ਵੀ ਇੱਥੇ ਗੱਡੀ ਸਟੈਂਡ ਨਹੀਂ ਹੈ।
ਕਿ ਕਿਹੜੀ ਗੱਡੀ?
ਆਈ ਆਈ ਰਿਕਸ਼ਾ।
ਅੱਛਾ।
ਠੀਕ ਹੈ, ਸਾਰੇ ਰੋਟੀ ਖਾਂਦੇ ਪਏ ਨੇ, ਕਿਸੇ ਨੂੰ ਆਪਸ਼ਨ ਨਹੀਂ ਗਾ। ਵੇਖੋ, ਥਾਂ ਥਾਂ ਤੇ ਵਹੀਕਲ ਖੜੇ ਨੇ।
ਹੂੰ
ਵੇਖ ਲਓ, ਭਾਵੇਂ ਨਹੀਂ ਵੀ ਯਕੀਨ ਆਉਂਦਾ ਤੁਹਾਨੂੰ, ਥਾਂ ਥਾਂ ਤੇ ਰੇਹੜੀਆਂ ਲੱਗੀਆਂ ਖੜੀਆਂ, ਥਾਂ ਥਾਂ ਤੇ ਵਹੀਕਲ ਖੜੇ ਨੇ, ਕਿਸੇ ਨੂੰ ਉਹਨੇ ਕੁਝ ਨਹੀਂ ਕਿਹਾ।
ਹੂੰ
ਸਾਡੀ ਗੱਡੀ ਨੂੰ ਆ ਕੇ ਕਹਿੰਦਾ ਚਲੋ ਇਹ ਲੈ ਚਲੋ ਇੱਥੋਂ।
ਹੂੰ ਹੂੰ
ਕਿਉਂ, ਅਸੀਂ ਨਿਵਾਸੀ ਨਹੀਂ ਗਏ ਸ਼ਹਿਰ ਦੇ? ਨਿਵਾਸੀ ਨਹੀਂ ਗਏ? ਅਸੀਂ ਕਰਕੇ ਖਾ ਨਹੀਂ ਸਕਦੇ?
ਹੂੰ
ਤੇ ਆ ਮੀਨਾ ਬਾਜ਼ਾਰ ਲੱਗਿਆ ਖੜਾ, ਵੇਖ, ਵਿਖਾਇਓ ਮਾੜਾ ਵੀਡੀਓ ਪਿੱਛੇ।
ਹੂੰ
ਆ ਮੀਨਾ ਬਾਜ਼ਾਰ ਲੱਗਿਆ ਖੜਾ,
ਹੋਰ ਇੰਨੀਆਂ
ਹੂੰ
ਇਹਨਾਂ ਵਾਸਤੇ ਕਾਨੂੰਨ ਨਹੀਂ ਹੈਗਾ।
ਗੱਡੀਆਂ ਖੜੀਆਂ ਨੇ, ਇੰਨੀਆਂ
ਹੂੰ
ਅੱਜ ਕਮਾ ਕੇ ਜਾਓ ਖਾਂ ਗਾੜੀ ਮਾੜੀ ਵੀਡੀਓ, ਤੁਹਾਨੂੰ ਵਿਖਾਣਾ ਮੀਨਾ ਬਾਜ਼ਾਰ ਕਿਵੇਂ ਲੱਗਦਾ ਪਿਆ।
ਹੂੰ ਕੋਈ ਨਹੀਂ, ਕੋਈ ਨਹੀਂ, ਅੱਛਾ।
ਤੇ ਸਾਡੇ ਵਾਸਤੇ ਥਾਂ ਕੋਈ ਨਹੀਂ ਗੀ? ਜੇ ਇਹਨਾਂ ਵਾਸਤੇ ਥਾਂ ਗਈ, ਇਹਨਾਂ ਵਾਸਤੇ ਕਾਨੂੰਨ ਨਹੀਂ ਗਾ।
ਹੂੰ ਪਰੇਸ਼ਾਨ ਕੌਣ ਕਰਦਾ ਤੁਹਾਨੂੰ?
ਪਰੇਸ਼ਾਨ ਹੈ ਜੀ, ਪ੍ਰਸ਼ਾਸਨ ਵਾਲੇ ਕਰਦੇ ਨੇ ਸਾਨੂੰ ਆ ਕੇ ਵਾਰੀ ਵਾਰੀ।
ਹੂੰ
ਪ੍ਰਸ਼ਾਸਨ ਕੇ ਪੁਲਿਸ।
ਪੁਲਿਸ ਹੀ ਪ੍ਰਸ਼ਾਸਨ ਨੂੰ ਉਂਗਲ ਦਿੰਦੀ ਰਹੀ ਆ। ਸਾਡੇ ਕੋਲ ਆਏ ਨੇ,
ਹੂੰ
ਦੋ ਕੁ ਮਿੰਟ ਆਏ ਜੀ, ਭਜਾਓ
ਸਾਨੂੰ ਕੱਲਿਆਂ ਨੂੰ ਕਿਹਾ ਜਾਂ ਸਾਰਿਆਂ ਨੂੰ ਪਜਾਣਾ, ਅਸੀਂ ਸਹਿਮਤ ਖੜੇ ਤੁਹਾਡੇ ਨਾਲ
ਹੂੰ
ਤੁਹਾਡਾ ਚਲਾਨ ਕੱਟ ਦਾਂਗੇ ਗੱਡੀ ਤੇ
ਵੀ ਇੱਥੇ ਕੋਈ ਇੱਥੇ ਕੋਈ ਨਹੀਂ ਲੱਗੇਗਾ, ਕੋਈ ਨਹੀਂ ਲੱਗੇਗਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਹੂੰ ਅੱਛਾ।
ਠੀਕ ਹੈ। ਆਹ ਹੁਣ ਕੱਲੀਆਂ ਰੇਹੜੀ ਲੱਗੇ ਖੜੇ, ਸਾਡੀ ਗੱਡੀ ਨਾਲ ਆਪਸ਼ਨ ਹੈਗੀ।
ਹੂੰ
ਆ ਗੱਡੀਆਂ ਦਾ ਦੂਜੇ।
ਅਸੀਂ ਕੋਈ ਦੋ ਨੰਬਰ ਦਾ ਧੰਦਾ ਨਹੀਂ ਚਲਾਈ ਖੜੇ ਸਾਈਡ ਜੀ। ਸਵਾਰੀਆਂ ਨੂੰ ਸਲਾਮਤ ਪਹੁੰਚਾਣੇ ਆ, ਜ਼ਿੰਮੇਵਾਰੀ ਸਾਡੀ ਸਲਾਮਤ ਪਹੁੰਚਾਉਣ ਦੀ ਸਵਾਰੀਆਂ ਨੂੰ।
ਹੂੰ
ਅੱਧੀ ਰਾਤ ਨੂੰ ਟੁਰਨੇ ਆ, ਘਰੋਂ ਨਿਕਲਨੇ ਆ ਵੀ ਸਵਾਰੀਆਂ ਨੂੰ ਫੋਨ ਆਇਆ ਸਾਨੂੰ ਵੀ ਸਵਾਰੀਆਂ ਸਹੀ ਸਲਾਮਤ ਪਹੁੰਚਾਈਏ ਘਰੇ।
ਹੂੰ
ਕੀ ਗਲਤ ਮਾੜਾ ਕਰਦੇ ਆ? ਕਮਾ ਕੇ ਰੋਟੀ ਖਾਣ ਦਿੰਦੇ ਸਾਨੂੰ ਤਾਂ ਵੀ ਸ਼ਾਂਤੀ ਨਾਲ ਨਹੀਂ ਖਾਣ ਦਿੰਦੇ ਪਏ ਯਾਰ ਇਹ।
ਭਜਾਓ।
ਅੱਛਾ।
ਜਾਂ ਸਾਰਿਆਂ ਨੂੰ ਭਜਾਓ, ਅਸੀਂ ਸਹਿਮਤ ਹਾਂ ਤੁਹਾਡੇ ਨਾਲ, ਅਸੀਂ ਵੀ ਨਹੀਂ ਖਲੋਂਦੇ।
ਹੂੰ
ਸਾਨੂੰ ਇਕੱਲੇ ਨੂੰ ਆ ਕੇ ਤੂੰ ਕਹਿ ਗਿਆ ਤੇ ਉਹ ਬਾਕੀ ਮਗਰ ਮੀਨਾ ਬਾਜ਼ਾਰ ਜਿਹੜਾ ਲੱਗਿਆ ਖੜਾ ਉਹ।
ਅੱਜ ਕੌਣ ਆਇਆ ਸੀ ਇੱਥੇ?
ਅੱਜ ਕੋਈ ਵਰਦੀ ਵਾਲਾ ਆਇਆ ਸੀ, ਮੈਂ ਆਈ ਖੜਾ ਸੀਗਾ।
ਫਿਰ ਖੜੇ ਮੈਂ ਖੜਾ
ਹੂੰ ਹੂੰ
ਟ੍ਰੈਫਿਕ ਪੁਲਿਸ ਵਾਲੇ।
ਮਤਲਬ ਕਿ ਉਹ ਲਾਈ ਖੜੇ ਨੇ ਤੁਹਾਨੂੰ, ਉਹਨਾਂ ਤੇ ਤਾਂ ਕੋਈ ਇਤਰਾਜ਼ ਨਹੀਂ।
ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ ਜੀ ਕਦੇ।
ਨਹੀਂ, ਸਾਨੂੰ ਕੋਈ ਇਤਰਾਜ਼ ਹੈਗਾ ਉਹਨਾਂ ਦੇ ਖੜੇ ਹੋਣ ਤੇ?
ਜੇ ਸਾਨੂੰ ਕਿਸੇ ਨਾਲ ਕਾਹਨੀ ਇਤਰਾਜ਼ ਹੈ, ਜੇ ਦੋ ਫੁਲਕੇ ਗਰੀਬ ਨੂੰ ਬੰਦੇ ਪੈਣੇ ਆ, ਸਾਨੂੰ ਕਾਹਦਾ ਇਤਰਾਜ਼ ਹੈ? ਤੇ ਸਾਨੂੰ ਵੀ ਬਣਨ ਦਿਓ ਨਾ।
ਮੈਂ ਕੱਲਾ ਤੁਹਾਨੂੰ ਹਟਾਇਆ ਗਿਆ, ਕੱਲਾ ਤੁਹਾਨੂੰ ਹਟਾਇਆ ਗਿਆ।
ਹਾਂ, ਸਾਨੂੰ ਵੀ ਬਣਨ ਦਿਓ ਦੋ
ਹਾਂ, ਬਸ ਸਾਨੂੰ ਹਟਾਇਆ ਗਿਆ ਬਸ।
ਹੂੰ ਹੂੰ ਹੂੰ
ਫੁਲਕੇ, ਸਾਨੂੰ ਵੀ ਖਾਣ ਦਿਓ। ਸਾਡੇ ਢਿੱਡ ਨਹੀਂ ਲੱਗਿਆ ਕਿ ਅਸੀਂ ਬਿਨਾਂ ਢਿੱਡ ਤੋਂ ਤੁਰੇ ਫਿਰਨੇ ਆ।
ਨਹੀਂ, ਤੁਹਾਨੂੰ ਕਹਿੰਦੇ ਵੀ ਇੱਥੋਂ ਲੈ ਜਾਓ, ਫਿਰ ਕਿੱਥੇ ਲੈ ਜਾਓ?
ਕਿੱਥੇ ਲੈ ਜਾਓ ਜੇ ਦੱਸਣ ਸਾਨੂੰ ਥਾਂ ਦੱਸਣਾ ਹੈ।
ਕਿੱਥੇ ਲੈ ਕੇ ਜਾਈਏ, ਦੱਸੋ ਆਪ ਸਾਨੂੰ, ਦੱਸਣ ਨਾ ਵੀ ਕਿੱਥੇ ਲੈ ਕੇ ਜਾਈਏ।
ਮੈਂ ਰੇਹੜੀ ਲਾਉਂਦਾ ਸੀ ਤਾਂ ਵੀ ਮਰਨਾ ਸੀਗਾ, ਐਸੇ ਕੋਲ ਮੈਂ ਰੇਹੜੀ ਛੱਡੀ ਲਾਣੀ।
ਹੂੰ
ਜੇ ਮੈਂ ਹੁਣ ਆਹ ਵਹੀਕਲ ਬਣਾ ਲਿਆ ਤਾਂ ਵੀ ਮੈਨੂੰ ਦੋ ਫੁਲਕੇ ਨਹੀਂ ਖਾਣ ਦਿੰਦੇ ਵੇ। ਕਈ ਗੱਲ ਹੈ।
ਹੂੰ ਹੁਣ ਤੁਸੀਂ, ਤੁਹਾਡੀ ਕੀ ਮੰਗ ਹੈ?
ਅੱਗੇ ਪਿੱਛੇ ਲੈ ਜਾਓ।
ਸਾਡੀ ਜੇ ਮੰਗ ਜਾਂ ਤਾਂ ਸਾਨੂੰ ਖੜਾਉਣ ਦਿਓ
ਸਾਡੀ ਮੰਗ ਹੈ ਵੀ ਇੱਥੇ ਇੱਥੇ ਖੜਾਉਣ ਦੇਣ ਬਸ,
ਹੂੰ
ਜਾਂ ਸਾਰਾ ਚੁਕਾਓ ਫਿਰ,
ਜਾਂ ਸਾਰਾ ਚੁਕਾਓ ਜਾਂ ਫਿਰ ਸਾਨੂੰ ਖਿਲਾਉਣ ਦੇਣ ਬਸ।
ਜਾਂ ਸਾਨੂੰ ਖਿਲਾਉਣ ਦਿਓ।
ਤੁਹਾਡਾ ਕੀ ਨਾਂ ਹੈ ਜੀ?
ਰਮੇਸ਼ ਸਿੰਘ ਜੀ।
ਰਮੇਸ਼, ਕੀ ਹੋਇਆ ਕੀ ਸੀ ਸਵੇਰੇ ਅੱਜ?
ਇੱਥੇ ਹੁਣ ਆਏ ਨੇ, ਸੀ ਗੱਡੀ ਸਿਰ ਸਿਰ ਲਾਈ ਆ ਕੇ ਆਂਦੇ ਬਸ ਸਾਨੂੰ ਕਹਤਾ ਭਜਾ ਦਿਓ ਜੀ, ਚਲੋ ਜੀ ਚਲੋ, ਇੱਥੇ ਡਰੋ, ਅਸੀਂ ਫੋਟੋਆਂ ਕਰਨੇ ਆ।
ਹੂੰ ਹੂੰ ਹੂੰ
ਨਹੀਂ, ਬਾਕੀ ਮੀਨਾ ਬਾਜ਼ਾਰ ਲੱਗਿਆ, ਹੋਰ ਕਿਸੇ ਨੇ ਕਿਹਾ ਗੱਡੀਆਂ ਖੜੀਆਂ ਨੇ, ਕੁਛ ਕਿਸੇ ਨੇ ਕਿਹਾ, ਇੱਕ ਸਿਰਫ ਸਾਨੂੰ ਹੀ ਕਹਿਣਾ ਹੁੰਦਾ।
ਹੂੰ
ਆਹ ਗੱਡੀ ਪੀਲੀ ਪੱਟੀ ਥੱਲੇ ਖੜੀ ਹੋਈ ਏ,
ਹੂੰ
ਆ ਹੁਣ ਵੇਖ ਲਓ ਤੁਸੀਂ ਆਪ ਹੀ ਵੇਖ ਲਓ, ਇੱਥੇ ਥੋੜੀ ਦੇਰ ਬਾਅਦ ਵੇਖ ਲਿਆ ਜੀ ਗੱਡੀਆਂ ਕਿੰਨੀਆਂ ਖੜੋਂਦੀਆਂ ਨੇ।
ਆਹ ਪੱਟੀ ਥੱਲੇ ਖੜੀ ਹੋਈ ਏ। ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਗਾ।
ਹੂੰ
ਇੱਕ ਸਿਰਫ
ਗਰੀਬ ਰਾਸ਼ਨ, ਗਰੀਬ ਤੇ ਰਾਸ਼ਨ ਪਾਣੀ ਲੈ ਕੇ ਚੜ੍ਹਦੇ ਨੇ ਗਰੀਬ ਰਾਸ਼ਨ ਦੇ, ਸਮਝ ਗਏ ਨਾ?
ਇੱਕ ਸਿਰਫ ਸਾਨੂੰ ਹੀ ਕਹਿਣਾ ਹੁੰਦਾ ਇਹਨਾਂ ਨੇ ਆ ਕੇ।
ਗਰੀਬ ਨੂੰ ਠੋਕਦੇ ਨਾ, ਆਈ ਆਈ ਠੋਕਦੇ ਨੇ ਗਰੀਬ ਨੂੰ।
ਵੱਡਿਆਂ ਨਾਲ ਚੱਲਿਆ ਨਹੀਂ ਜਾਂਦਾ ਤੇ ਸਾਡੇ ਵਰਗੇ ਨੂੰ ਆ ਕੇ ਅਸੀਂ ਵਿਖਾਉਂਦੇ ਨੇ ਵੀ ਸਾਡੇ ਵਰਦੀ ਪਾਈ ਜੀ, ਆਈ ਹੈ, ਫਲਾਣਾ ਹੀ ਟਿਮਕਾ ਜੀ, ਅਸੀਂ ਕਾਨੂੰਨ ਦੇ ਉੱਤੇ ਹੈਗੇ ਹਾਂ ਜੀ, ਫਲਾਣਾ ਸਾਡੀ ਚੱਲਦੀ ਜੀ।
ਹੂੰ
ਕਿਉਂ ਅਸੀਂ ਇਨਸਾਨ- ਇਨਸਾਨ ਨਹੀਂ ਗੇ?
ਹੂੰ
ਅਸੀਂ ਨਿਵਾਸੀ ਨਹੀਂ ਕਿ ਅਸੀਂ ਦੋ ਨੰਬਰ ਦਾ ਧੰਦਾ ਖੋੜੀ ਖੜੇ ਹਾਂ?
ਹੂੰ
ਰੋਟੀ ਕਮਾ ਕੇ ਖਾਂਦੇ ਵੇ, ਖਾਣ ਦਿਓ ਯਾਰ। ਕਿ ਹੁਣ ਬਾਗੀ ਹੁਣ ਤੇ ਨਾ ਮਜਬੂਰ ਕਰੋ। ਅਗਲਾ ਬਾਗੀ ਹੋ ਗਿਆ ਨਾ, ਤੁਹਾਡੇ ਤੇ ਹੀ ਹਾਵੀ ਹੋ ਜਾਏਗਾ ਫਿਰ।
ਹੂੰ ਹੂੰ ਹਾਂਜੀ ਵੀਰੇ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਰਵਿੰਦਰ ਕੁਮਾਰ ਜੀ।
ਰਵਿੰਦਰ, ਕੀ ਗੱਲ ਹੋਈ ਸਵੇਰੇ?
ਭਾਜੀ, ਸਵੇਰੇ ਖੜਾ ਇੱਥੇ ਆ ਕੇ ਕਹਿੰਦੇ ਟੋਰੋ ਗੱਡੀਆਂ, ਸਟੈਂਡ ਕੋਲ ਚਲਾਨ ਕੱਢ ਦਾਂਗੇ। ਸਾਨੂੰ ਤੰਗ ਬਹੁਤ ਕਰਦੇ ਨੇ ਆ ਕੇ, ਕਿਉਂਕਿ ਇੱਥੇ ਕਾਰਾਂ ਕਿ ਉਹਨਾਂ ਤੋਂ ਹੀ
ਹੂੰ ਹੂੰ
ਕੱਲੇ ਸਾਨੂੰ ਹੀ ਕਰਦੇ ਨੇ ਜੀ, ਇਹਨਾਂ ਨੂੰ ਕੁਝ ਨਹੀਂ ਕਿਹਾ ਕਿਸੇ ਨੇ।
ਭਜਾਦੇ ਉਹ ਨਹੀਂ, ਸਾਨੂੰ ਬਹੁਤ ਤੰਗ ਕਰਦੇ ਨੇ। ਕੋਈ ਅਸੀਂ ਸਾਰਾ ਦਿਨ ਵੀਹ ਵੀਹ ਰੁਪਏ ਇਕੱਠੇ ਕਰਨੇ ਤੋਂ ਕਰਨੇ ਜਨਾਬ, ਅਸੀਂ ਕੋਈ ਦੋ ਨੰਬਰ ਕੰਮ ਕਰਦੇ ਕੋਈ ਨਹੀਂ।
ਹੂੰ ਹੂੰ ਹੂੰ
ਇਹ ਸਟੈਂਡ ਕੋਲ ਤੇ ਭੱਜੋ ਜੀ, ਕਿੱਥੇ ਜਾਈਦਾ ਤੁਸੀਂ?
ਹੂੰ
ਆਦਰ ਪੌੜੀ ਮੱਲੀ ਵੀ ਹੈ ਘੰਟਾ ਘਰ ਚੌਂਕ ਦੀ, ਇੱਧਰ ਵੇਖੋ, ਆ ਪੌੜੀ ਮੱਲੀ ਵੀ ਹੈ, ਰਸਤਾ ਲੈਣ ਜਾਂਦਾ ਹੈਗਾ ਕਿ ਨਹੀਂਗਾ?
ਹੂੰ
ਚੱਪਲ ਦੀ ਜਗ੍ਹਾ ਕੋਈ ਨਹੀਂ
ਇਹਨਾਂ ਵਾਸਤੇ ਕਾਨੂੰਨ ਨਹੀਂ, ਸਾਡੇ ਵਾਸਤੇ ਕਾਨੂੰਨ ਬਣਿਆ ਹੈ।
ਕਹਿੰਦੇ ਚੱਪਲ ਦੀ ਜਗ੍ਹਾ
ਉਹ ਪਰਲੇ ਪਾਸੇ ਵੇਖੋ, ਉਹ ਪਰਲੇ ਪਾਸੇ ਪੌੜੀ ਦੇ ਵਿੱਚ ਰੇੜੀ ਲੱਗੀ।
ਸਹੀ ਹੈ,
ਸਾਡੇ ਵਾਸਤੇ ਕਾਨੂੰਨ ਨਹੀਂ ਹੈਗਾ। ਕਮਾਲ ਹੈ ਯਾਰ, ਅਸੀਂ ਇਨਸਾਨ ਨਹੀਂ ਗਏ?
ਠੀਕ ਹੈ।
ਬੋਲੋ ਯਾਰ ਤੁਸੀਂ ਆ ਕੇ ਬਾਹਰ।
ਹੁਣ ਬਣਿਆ ਹੈ। ਪਹਿਲੇ ਕਿੱਥੇ ਹੈਗਾ ਸੀਗਾ? ਪਹਿਲੇ ਕਿੱਥੇ ਹੈਗਾ ਸੀਗਾ?
ਹੁਣ ਸੁਣ ਲਓ ਮੇਰੀ ਗੱਲ, ਰਸਤਾ ਬਿਲਕੁਲ ਛੱਡਣਾ, ਪਹਿਲਾਂ ਸੁਣ ਲਓ, ਰਸਤਾ ਛੱਡਣਾ ਬਿਲਕੁਲ।
ਪਹਿਲੇ ਮੈਂ ਹੁਣੇ ਬਾਮਾ ਸੁਣਦੀ ਵੀ, ਮੈਂ ਤੇਰੇ ਨਾਲ ਕੋਈ ਕਰਦਾ ਹੀ ਨਹੀਂ ਪਿਆ ਬਾਬਾ, ਮੈਂ ਤੇਰੇ ਨਾਲ ਬਾਬਾ ਕਰਦਾ ਹੀ ਨਹੀਂ ਪਿਆ, ਮੈਂ ਤਾਂ ਉਧਰ ਗੱਲ ਕਰਦਾ ਪਿਆ।
ਤੁਸੀਂ ਰਸਤਾ ਛੱਡੋ ਬਸ।
ਮੇਰਾ ਨਾਮ ਸੁਰਜੀਤ ਸਿੰਘ ਹੈ, ਮੈਂ ਈ ਰਿਕਸ਼ਾ ਚਲਾਣਾ ਜੀ।
ਹੂੰ
ਘੰਟੇ ਘਰ ਤਾਂ ਅਸੀਂ ਵੈਸੇ ਖਲੋਈ ਗਏ। ਫਿਲਹਾਲ ਤਾਂ ਇਹ ਗੱਲ ਹੈ ਜੀ ਵੀ ਕਾਨੂੰਨ ਦਾ ਜ਼ਿਆਦਾ ਸਰ ਦਾ ਬਰਾਬਰ ਹੋਣਾ ਚਾਹੀਦਾ। ਦੇਖੋ ਜੀ, ਤੁਸੀਂ ਇੱਧਰ ਨਿਗਾਹ ਮਾਰ ਕੇ ਦੇਖੋ, ਰੇਹੜੀਆਂ ਲੱਗੇ ਖੜੇ ਆਸੇ ਪਾਸੇ, ਉਹਨਾਂ ਵਾਸਤੇ ਕਾਨੂੰਨ ਨਹੀਂ, ਸਾਡੇ ਵਾਸਤੇ ਕਾਨੂੰਨ।
ਹੂੰ
ਸਾਨੂੰ ਕਹਿੰਦੇ ਨੇ ਤੁਸੀਂ ਈ ਰਿਕਸ਼ਾ ਲੈ ਜਾਓ ਜੀ, ਠੀਕ ਹੈ ਜੀ।
ਹੂੰ
ਅਸੀਂ ਪ੍ਰਸ਼ਾਸਨ ਸਾਨੂੰ ਕਈ ਵਾਰੀ ਗੱਲ ਕਹਿ ਚੁੱਕਿਆ ਸੀ ਵੀ ਤੁਸੀਂ ਜਦੋਂ ਕੋਈ ਟ੍ਰੈਫਿਕ ਲੱਗਦਾ ਹੈ, ਤੁਸੀਂ ਆਪ ਇੱਕ ਵਾਰ ਨਾ ਦੀ ਆਟੋ ਤੋਰ ਲਈ ਕਰੋ।
ਹੂੰ
ਅਸੀਂ ਤੋਰ ਲੈਂਦੇ ਹਾਂ ਜੀ, ਅਸੀਂ ਤੋਰ ਲਈ ਗਏ।
ਅਸੀਂ ਤੋਰ ਲਈ ਗਏ ਜੀ, ਅਸੀਂ ਇਹ ਨਹੀਂ ਵੀ ਕੋਈ ਉਲੰਘਣਾ ਕਰੇਗਾ, ਪ੍ਰਸ਼ਾਸਨ ਤੋਂ ਸਾਨੂੰ ਕਹਿ ਕੇ ਜਾਂਦਾ ਹੈ।
ਹਾਂ,
ਫਿਲਹਾਲ ਤਾਂ ਸਾਨੂੰ ਇਹ ਹੁੰਦਾ ਵੀ ਦੋ ਤਿੰਨ ਇੱਥੇ ਆਟੋ ਲਾ ਵੀ ਗਏ, ਜਦੋਂ ਕਿ ਇੱਥੇ ਟ੍ਰੈਫਿਕ ਲੱਗਦਾ ਹੈ, ਅਸੀਂ ਪਾਸੇ ਹੋ ਜਾਏਗਾ ਪਹਿਲਾਂ। ਜਦੋਂ ਵੀ ਇੱਥੋਂ ਕੋਈ ਮੰਨ ਲਓ ਯ- ਯਾਤਰਾ ਨਿਕਲਦੀ ਏ, ਮੰਨ ਲਓ ਹੋਰ ਕੋਈ ਮੰਨ ਲਓ ਇਕੱਠ ਹੁੰਦਾ ਹੈ, ਅਸੀਂ ਪਾਸੇ ਚਲੇ ਜਾਈਏ।
ਟ੍ਰੈਫਿਕ ਜ਼ਿਆਦਾ ਜਾਮ ਹੁੰਦਾ,
ਹੂੰ
ਜਦੋਂ ਵੀ ਨਾ ਅਸੀਂ ਪ੍ਰਸ਼ਾਸਨ ਦਾ ਕਹਿਣਾ ਨਾ ਮੰਨਦੇ, ਫਿਰ ਸਾਨੂੰ ਅਸੀਂ ਗੁਨੇਗਾਰ ਹਾਂ।
ਅਸੀਂ ਆਪ ਹੀ ਦੇਖ ਲਈ ਗਏ ਵੀ ਥੋੜੇ ਆ ਗਏ ਨੇ।
ਅਸੀਂ ਸਾਡੀ ਤਾਂ ਬੇਨਤੀ ਹੈ ਜੀ ਵੀ ਅਗਰ ਦੂਸਰੇ ਰਲ ਮਿਲ ਕੇ ਇੱਥੇ ਰੋਟੀ ਕਮਾਉਂਦੇ ਪਏ ਤਾਂ ਸਾਡੇ ਨੂੰ ਈ ਰਿਕਸ਼ਾ ਵਾਲਿਆਂ ਨੂੰ ਤੰਗ ਨਾ ਕੀਤਾ ਜਾਵੇ, ਸਾਡੀ ਤਾਂ ਇਹ ਬੇਨਤੀ ਹੈ।
ਠੀਕ ਆ। ਕਿੰਨੇ ਈ ਰਿਕਸ਼ਾ ਵਾਲੇ ਨੇ ਜਿਹੜੇ ਇੱਥੇ ਕੰਮ ਕਰਦੇ ਨੇ ਆ ਘੰਟਾਘਰ ਚੌਂਕ ਤੇ?
ਇੱਥੇ ਭਾਜੀ ਜ਼ਿਆਦਾ ਨਹੀਂ ਨਾ, ਮੰਨ ਲਓ ਅਸੀਂ ਤਿੰਨ ਆਟੋ ਚਾਰ ਲਾਈ ਗਾ ਜੀ, ਠੀਕ ਮੰਨ ਲਓ ਜਿਵੇਂ ਅਸੀਂ ਦਸ ਪੰਦਰਾਂ ਜਣੇ ਗਏ, ਤਿੰਨ ਚਾਰ ਆਟੋ ਲੱਗ ਗਈਆਂ, ਅਗਰ ਉਹ ਖੜੇ ਹੋਣ ਫਿਰ ਦੂਸਰੇ ਚਲੇ ਜਾਂਦੇ ਨੇ, ਦੂਸਰੇ ਚਲੇ ਜਾਂਦੇ ਨੇ, ਫਿਰ ਦੁਬਾਰਾ ਹੋਰ ਹੋਰ ਆ ਜਾਂਦੇ ਨੇ।
ਅੱਛਾ ਜੀ। ਹੂੰ ਠੀਕ ਹੈ ਜੀ।